ਪੂਰੇ ਪੰਜਾਬ ਲਈ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਅੱਜ ਪੂਰੇ ਪੰਜਾਬ ਨੂੰ ਕੱਟਾਂ ਤੋਂ ਰਾਹਤ ਦਿਵਾਉਣ ਲਈ, ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਸਹੀ ਕਰਨ ਲਈ ਕੋਈ ਕਰੋੜ 2 ਕਰੋੜ ਨਹੀਂ, ਕੋਈ 5-10 ਕਰੋੜ ਨਹੀਂ, ਸਗੋਂ 4801 ਕਰੋੜ ਰੁਪਏ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਕਰਵਾਉਣ ਜਾ ਰਹੇ ਹੈ। ਉੱਥੇ ਹੀ ਰੋਪੜ ਜ਼ਿਲ੍ਹੇ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਕਿ ਰੋਪੜ ਜ਼ਿਲ੍ਹੇ ਵਿੱਚ ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ 2, 4, 5, 10, 15 ਕਰੋੜ ਨਹੀਂ, ਸਗੋਂ 165 ਕਰੋੜ ਦੇ ਕੰਮਾਂ ਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਇਹਨਾਂ ਵਿੱਚ 11 ਕੇਵੀ ਫੀਡਰਾਂ ਨੂੰ ਡੀਲੋਡ ਕਰਨ ਲਈ ਨਵੇਂ ਫੀਡਰ ਖਿੱਚੇ ਜਾ ਰਹੇ ਨੇ। 5 ਕਰੋੜ ਦੀ ਲਾਗਤ ਨਾਲ ਰੋਪੜ ਜ਼ਿਲ੍ਹੇ 'ਚ ਨਵੇਂ ਟਰਾਂਸਫਾਰਮਰ ਲਗਾਏ ਜਾ ਰਹੇ ਨੇ। 11 ਕਰੋੜ ਦੀ ਲਾਗਤ ਨਾਲ ਮੌਜੂਦਾ ਟਰਾਂਸਫਾਰਮਰਾਂ ਦੀ ਜਿਹੜੀ ਕਪੈਸਿਟੀ ਆ, ਉਹ ਵਧਾਈ ਜਾ ਰਹੀ ਹੈ। ਇਸ ਤੋਂ ਇਲਾਵਾ ਰੋਪੜ ਜ਼ਿਲ੍ਹੇ 'ਚ 39.20 ਕਰੋੜ ਦੀ ਲਾਗਤ ਨਾਲ 66 ਕੇਵੀ ਦੇ ਨਵੇਂ ਸਬ ਸਟੇਸ਼ਨ ਲਗਾਏ ਜਾ ਰਹੇ ਨੇ। 30 ਕਰੋੜ ਦੇ ਕੰਮਾਂ ਅਧੀਨ ਮੌਜੂਦਾ ਗ੍ਰਿਡਾਂ ਉੱਪਰ ਲੱਗੇ ਪਾਵਰ ਟਰਾਂਸਫਾਰਮਰਾਂ ਦੀ ਸਮਰੱਥਾ ਵਧਾਈ ਜਾ ਰਹੀ ਹੈ। ਮੀਡੀਆ ਵਾਲਿਆਂ ਨੂੰ ਵੀ ਪਤਾ ਵੀ ਪੰਜਾਬ ਦੇ ਇਤਿਹਾਸ 'ਚ, ਰੋਪੜ ਜ਼ਿਲ੍ਹੇ ਦੇ ਇਤਿਹਾਸ 'ਚ ਇੰਨੇ ਵੱਡੇ ਕੰਮ ਬਿਜਲੀ ਦੇ ਖੇਤਰ 'ਚ ਨਾ ਕਦੇ ਹੋਏ ਹੈ, ਨਾ ਕਦੇ ਹੋਣੇ ਹੈ। ਇਸੇ ਤਰ੍ਹਾਂ ਡਿਸਟ੍ਰੀਬਿਊਸ਼ਨ ਸਿਸਟਮ ਦੀ ਸਪਲਾਈ ਗੁਣਵੱਤਾ ਵਿੱਚ ਸੁਧਾਰ ਕਰਨ ਵਾਸਤੇ 10 ਕਰੋੜ ਦੀ ਲਾਗਤ ਨਾਲ ਗ੍ਰਿਡਾਂ ਨੂੰ ਜੋੜਦੀਆਂ 66 ਕੇਵੀ ਲਾਈਨਾਂ ਦੀ ਕਪੈਸਿਟੀ 'ਚ ਵਾਧਾ ਕੀਤਾ ਜਾ ਰਿਹਾ, ਉਹਨਾਂ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਸੁਧਾਰੀ ਜਾ ਰਹੀ ਹੈ। ਇਹ ਪ੍ਰੋਜੈਕਟ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਰ ਅੰਦੇਸ਼ੀ ਅਨੁਸਾਰ ਬਿਜਲੀ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਅਤੇ ਸਥਿਰ ਵੋਲਟੇਜ ਯਕੀਨੀ ਦੇਣ ਦੇ ਲਈ ਕੀਤੇ ਜਾ ਰਹੇ ਨੇ। ਇਹ ਜੇ ਜਿੰਨੇ ਮੈਂ ਤੁਹਾਨੂੰ ਪ੍ਰੋਜੈਕਟ ਦੱਸੇ ਹੈ, ਇਹ ਪੂਰੇ ਹੋਣ ਦੇ ਨਾਲ ਜ਼ੋਨ ਦੱਖਣ, ਜਿਹੜਾ ਸਾਡਾ ਜ਼ੋਨ ਹੈ, ਇਹਦੇ ਅਧੀਨ ਵੱਖ-ਵੱਖ ਖੇਤਰਾਂ ਵਿੱਚ ਬਿਜਲੀ ਸਪਲਾਈ ਦੀ ਗੁਣਵੱਤਾ, ਭਰੋਸੇਯੋਗਤਾ, ਖਪਤਕਾਰਾਂ ਦੀ ਸੰਤੁਸ਼ਟੀ ਦੇ ਵਿੱਚ ਬਹੁਤ ਵੱਡਾ ਸੁਧਾਰ ਹੈ ਜਿਹੜਾ ਹੋਣ ਜਾ ਰਿਹਾ। ਜਿਵੇਂ ਆਹ 4801 ਕਰੋੜ ਦੇ ਕੰਮ ਹੋਣੇ, ਕਈ ਵਾਰ ਲੋਕਾਂ ਨੂੰ ਲੱਗਦਾ ਵੀ ਐਡੇ ਕੰਮ ਕਿਵੇਂ ਹੋਣਗੇ। ਉਹਦਾ ਸਬੂਤ ਇਹ ਹੈ ਜਿਹੜੇ ਪਹਿਲਾਂ ਕੰਮ ਹੋਏ ਹੈ। ਜੇ ਮੈਂ ਇਕੱਲੇ ਰੋਪੜ ਸ਼ਹਿਰ ਦੀ ਗੱਲ ਕਰਾਂ, ਜਿੱਥੇ ਅਸੀਂ ਅੱਜ ਬੈਠੇ ਹਾਂ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਹਿਲਾਂ ਕਦੇ ਕਿਸੇ ਨੇ, ਕਰਮਚਾਰੀ ਬਹੁਤ ਮਿਹਨਤ ਕਰਦੇ, ਪਰ ਜਦੋਂ ਤੱਕ ਕਰਮਚਾਰੀਆਂ ਨੂੰ ਉੱਪਰੋਂ ਪਲਾਨਿੰਗ ਨਹੀਂ ਮਿਲਣੀ, ਉੱਪਰੋਂ ਬਜਟ ਨਹੀਂ ਮਿਲਣਾ, ਉਦੋਂ ਤੱਕ ਕਰਮਚਾਰੀਆਂ ਦੀ ਜਿਹੜੀ ਇਕੱਲੀ ਮਿਹਨਤ ਹੈ, ਉਹ ਵੀ ਜਿਹੜੀ ਉਹਦੇ ਨਾਲ ਬਹੁਤ ਵੱਡੇ ਨਤੀਜੇ ਨਹੀਂ ਨਿਕਲ ਸਕਦੇ। ਪਰ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ 2022 ਤੋਂ ਲੈ ਕੇ ਹੁਣ ਤੱਕ, ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਰੋਪੜ ਸ਼ਹਿਰ ਦੇ ਵਿੱਚ ਇੱਕ ਨਵਾਂ 11 ਕੇਵੀ ਫੀਡਰ ਜਿਹੜਾ ਉਹਦੀ ਉਸਾਰੀ ਕੀਤੀ ਗਈ 41.5 ਲੱਖ ਰੁਪਏ ਦੇ ਨਾਲ। ਬੇਲਾ ਚੌਂਕ ਦੇ ਨਜ਼ਦੀਕ ਨਵੇਂ 11 ਕੇਵੀ ਫੀਡਰ ਦੀ ਉਸਾਰੀ ਕੀਤੀ ਗਈ। ਟਰਾਂਸਫਾਰਮਰਾਂ ਵੱਲ ਅੱਜ ਤੱਕ ਕਿਸੇ ਨੇ ਟਰਾਂਸਫਾਰਮਰਾਂ ਵੱਲ ਕਿਸੇ ਨੇ ਨਿਗਾਹ ਮਾਰ ਕੇ ਨਹੀਂ ਦੇਖੀ ਹੋਣੀ, ਕਿਸੇ ਸਰਕਾਰ ਨੇ, ਸਿਆਸਤਦਾਨਾਂ ਨੇ ਟਰਾਂਸਫਾਰਮਰਾਂ ਦੇ ਪੜਾਕੇ ਵੱਜਦੇ ਦੇਖੇ ਹੋਣੇ ਆ। ਪਰ ਹੁਣ ਕੋਈ 1, 2, 3, 4 ਨਹੀਂ, ਸਗੋਂ 74 ਟਰਾਂਸਫਾਰਮਰ ਜਿਹੜੇ ਹੈ ਉਹ ਰੋਪੜ ਸ਼ਹਿਰ ਦੇ ਵਿੱਚ 74 ਟਰਾਂਸਫਾਰਮਰ ਲੋਕਾਂ ਲਈ ਜਿਹੜੇ ਨਵੇਂ ਤਿਆਰ ਕੀਤੇ ਗਏ ਹੈ, ਜਿਨ੍ਹਾਂ ਵਿੱਚੋਂ 43 ਟਰਾਂਸਫਾਰਮਰ 1 ਕਰੋੜ 31 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੇਂ ਲਗਾਏ ਗਏ ਹੈ ਤੇ 31 ਟਰਾਂਸਫਾਰਮਰ ਐਸੇ ਹੈ ਜਿਨ੍ਹਾਂ ਦੀ 66 ਲੱਖ ਦੀ ਲਾਗਤ ਦੇ ਨਾਲ ਸਮਰੱਥਾ ਵਧਾਈ ਗਈ ਹੈ। ਟੋਟਲ ਇਹ 74 ਹੋ ਗਏ, 2 ਕਰੋੜ ਰੁਪਏ ਦੀ ਲਾਗਤ ਹੋ ਗਈ। ਐਦਾਂ ਹੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਕ 11 ਕੇਵੀ ਫੀਡਰ ਨਵਾਂ ਲਾਤਾ ਬੇਲਾ ਚੌਂਕ ਦੇ ਨਜ਼ਦੀਕ, ਹੁਣ ਇੱਕ 11 ਕੇਵੀ ਫੀਡਰ ਜਿਹੜਾ ਰੋਪੜ ਸ਼ਹਿਰ ਦੇ ਲਈ 85 ਲੱਖ ਦੀ ਲਾਗਤ ਨਾਲ 2-4 ਦਿਨ ਦੇ ਵਿੱਚ ਹੋਰ ਨਵਾਂ ਸ਼ੁਰੂ ਕੀਤਾ ਜਾ ਰਿਹਾ। ਔਰ ਰੋਪੜ ਸ਼ਹਿਰ ਵਾਲਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ 1978 ਦੇ ਵਿੱਚ, 1978 ਚ ਰੋਪੜ ਸ਼ਹਿਰ ਦੇ ਵਿੱਚ 66 ਕੇਵੀ ਗ੍ਰਿਡ ਜਿਹੜਾ ਹੋਂਦ ਵਿੱਚ ਆਇਆ ਸੀਗਾ, ਸਬ ਸਟੇਸ਼ਨ ਜਿਹੜਾ 1978 ਤੋਂ ਬਾਅਦ ਚ ਅੱਜ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਤੁਸੀਂ ਸਾਰੇ ਜਾਣਦੇ ਆ ਕਿ 78 ਤੋਂ ਲੈ ਕੇ ਹੁਣ ਤੱਕ ਰੋਪੜ ਸ਼ਹਿਰ ਦੀ ਲੋੜ ਕਿੰਨੀ ਵੱਧ ਗਈ, ਕਿੰਨੀ ਆਬਾਦੀ ਵੱਧ ਗਈ, ਕਿੰਨੀਆਂ ਕਲੋਨੀਆਂ ਵੱਧ ਗਈਆਂ। ਪਰ ਹੁਣ ਪਹਿਲੀ ਵਾਰ ਰੋਪੜ ਸ਼ਹਿਰ 'ਚ ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਨੇੜੇ ਨਵਾਂ 66 ਕੇਵੀ ਗ੍ਰਿਡ ਲਗਾਇਆ ਜਾ ਰਿਹਾ 10 ਕਰੋੜ ਰੁਪਏ ਦੀ ਲਾਗਤ ਨਾਲ, ਜਿਹੜਾ ਕਿ 1978 ਤੋਂ ਬਾਅਦ 'ਚ ਪਹਿਲੀ ਵਾਰ ਲੱਗੇਗਾ। ਐਦਾਂ ਹੀ 74 ਟਰਾਂਸਫਾਰਮਰ ਤਾਂ ਜਿਹੜੇ ਪਹਿਲਾਂ ਲੱਗ ਗਏ, ਹੁਣ ਹੋਰ ਦਸੰਬਰ 26 ਤੱਕ, ਦਸੰਬਰ 2026 ਤੱਕ ਰੋਪੜ ਸ਼ਹਿਰ ਦੇ ਵਿੱਚ 37 ਟਰਾਂਸਫਾਰਮਰ ਹੋਰ ਨਵੇਂ ਲਾਏ ਜਾ ਰਹੇ ਹੈ। ਟੋਟਲ ਕਿੰਨੇ ਹੋ ਜਾਣੇ ਆ ਜੀ? 74 ਪਲੱਸ 37, ਕਰੀਬ ਕਰੀਬ 111 ਹੋ ਜਾਣੇ ਆ। ਸੋ ਇੰਨਾ ਵੱਡਾ ਸੁਧਾਰ ਰੋਪੜ ਸ਼ਹਿਰ ਲਈ, ਰੋਪੜ ਜ਼ਿਲ੍ਹੇ ਲਈ, ਪੰਜਾਬ ਲਈ ਬਿਜਲੀ ਦੇ ਖੇਤਰ 'ਚ ਪਹਿਲਾਂ ਕਦੇ ਨਹੀਂ ਹੋਇਆ, ਜਿਹੜਾ 2022 ਤੋਂ ਲੈ ਕੇ ਹੁਣ ਤੱਕ ਹੋਇਆ ਜਾਂ ਜਿਹੜਾ ਅੱਗੇ ਹੋਣ ਜਾ ਰਿਹਾ। ਸੋ ਅੱਜ ਦਾ ਦਿਨ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਸਾਡੇ ਬਿਜਲੀ ਮੰਤਰੀ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਬਿਜਲੀ ਦੇ ਖੇਤਰ ਦੇ ਲਈ ਕ੍ਰਾਂਤੀਕਾਰੀ ਦਿਨ ਹੈ। ਇਹਦੇ ਲਈ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਅਰੋੜਾ ਜੀ ਦਾ ਧੰਨਵਾਦ ਕਰਦਾ, ਉੱਥੇ ਹੀ ਮੈਂ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਤਮਾਮ ਬਿਜਲੀ ਬੋਰਡ ਦੇ ਕਰਮਚਾਰੀਆਂ ਦਾ, ਅਫਸਰਾਂ ਦਾ, ਜਿਹੜੇ ਦਿਨ ਰਾਤ ਇਸ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਆਪਣੀ ਡਿਊਟੀ ਨਿਭਾਉਂਦੇ ਆ। ਪੂਰੇ ਪੰਜਾਬ ਲਈ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਹੈ ਕਿ ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਬਿਜਲੀ ਮੰਤਰੀ ਸ਼੍ਰੀ ਸੰਜੀਵ ਅਰੋੜਾ ਜੀ ਅੱਜ ਪੂਰੇ ਪੰਜਾਬ ਨੂੰ ਕੱਟਾਂ ਤੋਂ ਰਾਹਤ ਦਿਵਾਉਣ ਲਈ, ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਸਹੀ ਕਰਨ ਲਈ ਕੋਈ ਕਰੋੜ 2 ਕਰੋੜ ਨਹੀਂ, ਕੋਈ 5-10 ਕਰੋੜ ਨਹੀਂ, ਸਗੋਂ 4801 ਕਰੋੜ ਰੁਪਏ ਦੇ ਨਵੇਂ ਕੰਮਾਂ ਦੀ ਸ਼ੁਰੂਆਤ ਕਰਵਾਉਣ ਜਾ ਰਹੇ ਹਾਂ। ਉੱਥੇ ਹੀ ਰੋਪੜ ਜ਼ਿਲ੍ਹੇ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦ ਕਿ ਰੋਪੜ ਜ਼ਿਲ੍ਹੇ ਵਿੱਚ ਬਿਜਲੀ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨ ਲਈ 2, 4, 5, 10, 15 ਕਰੋੜ ਨਹੀਂ, ਸਗੋਂ 165 ਕਰੋੜ ਦੇ ਕੰਮਾਂ ਦੀ ਸ਼ੁਰੂਆਤ ਅੱਜ ਕੀਤੀ ਜਾ ਰਹੀ ਹੈ। ਇਹਨਾਂ ਵਿੱਚ 11 ਕੇਵੀ ਫੀਡਰਾਂ ਨੂੰ ਡੀਲੋਡ ਕਰਨ ਲਈ ਨਵੇਂ ਫੀਡਰ ਖਿੱਚੇ ਜਾ ਰਹੇ ਨੇ। 5 ਕਰੋੜ ਦੀ ਲਾਗਤ ਨਾਲ ਰੋਪੜ ਜ਼ਿਲ੍ਹੇ 'ਚ ਨਵੇਂ ਟਰਾਂਸਫਾਰਮਰ ਲਗਾਏ ਜਾ ਰਹੇ ਨੇ। 11 ਕਰੋੜ ਦੀ ਲਾਗਤ ਨਾਲ ਮੌਜੂਦਾ ਟਰਾਂਸਫਾਰਮਰਾਂ ਦੀ ਜਿਹੜੀ ਕਪੈਸਿਟੀ ਆ, ਉਹ ਵਧਾਈ ਜਾ ਰਹੀ ਹੈ। ਇਸ ਤੋਂ ਇਲਾਵਾ ਰੋਪੜ ਜ਼ਿਲ੍ਹੇ 'ਚ 39.20 ਕਰੋੜ ਦੀ ਲਾਗਤ ਨਾਲ 66 ਕੇਵੀ ਦੇ ਨਵੇਂ ਸਬ ਸਟੇਸ਼ਨ ਲਗਾਏ ਜਾ ਰਹੇ ਨੇ। 30 ਕਰੋੜ ਦੇ ਕੰਮਾਂ ਅਧੀਨ ਮੌਜੂਦਾ ਗ੍ਰਿਡਾਂ ਉੱਪਰ ਲੱਗੇ ਪਾਵਰ ਟਰਾਂਸਫਾਰਮਰਾਂ ਦੀ ਸਮਰੱਥਾ ਵਧਾਈ ਜਾ ਰਹੀ ਹੈ। ਮੀਡੀਆ ਵਾਲਿਆਂ ਨੂੰ ਵੀ ਪਤਾ ਵੀ ਪੰਜਾਬ ਦੇ ਇਤਿਹਾਸ 'ਚ, ਰੋਪੜ ਜ਼ਿਲ੍ਹੇ ਦੇ ਇਤਿਹਾਸ 'ਚ ਇੰਨੇ ਵੱਡੇ ਕੰਮ ਬਿਜਲੀ ਦੇ ਖੇਤਰ 'ਚ ਨਾ ਕਦੇ ਹੋਏ ਹੈ, ਨਾ ਕਦੇ ਹੋਣੇ ਹੈ। ਇਸੇ ਤਰ੍ਹਾਂ ਡਿਸਟ੍ਰੀਬਿਊਸ਼ਨ ਸਿਸਟਮ ਦੀ ਸਪਲਾਈ ਗੁਣਵੱਤਾ ਵਿੱਚ ਸੁਧਾਰ ਕਰਨ ਵਾਸਤੇ 10 ਕਰੋੜ ਦੀ ਲਾਗਤ ਨਾਲ ਗ੍ਰਿਡਾਂ ਨੂੰ ਜੋੜਦੀਆਂ 66 ਕੇਵੀ ਲਾਈਨਾਂ ਦੀ ਕਪੈਸਿਟੀ 'ਚ ਵਾਧਾ ਕੀਤਾ ਜਾ ਰਿਹਾ, ਉਹਨਾਂ ਦੀ ਕਨੈਕਟੀਵਿਟੀ ਜਿਹੜੀ ਹੈ ਉਹ ਸੁਧਾਰੀ ਜਾ ਰਹੀ ਹੈ। ਇਹ ਪ੍ਰੋਜੈਕਟ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਦੂਰ ਅੰਦੇਸ਼ੀ ਅਨੁਸਾਰ ਬਿਜਲੀ ਖਪਤਕਾਰਾਂ ਨੂੰ ਨਿਰਵਿਘਨ ਸਪਲਾਈ ਅਤੇ ਸਥਿਰ ਵੋਲਟੇਜ ਯਕੀਨੀ ਦੇਣ ਦੇ ਲਈ ਕੀਤੇ ਜਾ ਰਹੇ ਨੇ। ਇਹ ਜੇ ਜਿੰਨੇ ਮੈਂ ਤੁਹਾਨੂੰ ਪ੍ਰੋਜੈਕਟ ਦੱਸੇ ਹੈ, ਇਹ ਪੂਰੇ ਹੋਣ ਦੇ ਨਾਲ ਜ਼ੋਨ ਦੱਖਣ, ਜਿਹੜਾ ਸਾਡਾ ਜ਼ੋਨ ਹੈ, ਇਹਦੇ ਅਧੀਨ ਵੱਖ-ਵੱਖ ਖੇਤਰਾਂ ਵਿੱਚ ਬਿਜਲੀ ਸਪਲਾਈ ਦੀ ਗੁਣਵੱਤਾ, ਭਰੋਸੇਯੋਗਤਾ, ਖਪਤਕਾਰਾਂ ਦੀ ਸੰਤੁਸ਼ਟੀ ਦੇ ਵਿੱਚ ਬਹੁਤ ਵੱਡਾ ਸੁਧਾਰ ਹੈ ਜਿਹੜਾ ਹੋਣ ਜਾ ਰਿਹਾ। ਜਿਵੇਂ ਆਹ 4801 ਕਰੋੜ ਦੇ ਕੰਮ ਹੋਣੇ, ਕਈ ਵਾਰ ਲੋਕਾਂ ਨੂੰ ਲੱਗਦਾ ਵੀ ਐਡੇ ਕੰਮ ਕਿਵੇਂ ਹੋਣਗੇ। ਉਹਦਾ ਸਬੂਤ ਇਹ ਹੈ, ਜਿਹੜੇ ਪਹਿਲਾਂ ਕੰਮ ਹੋਏ ਹੈ, ਜੇ ਮੈਂ ਇਕੱਲੇ ਰੋਪੜ ਸ਼ਹਿਰ ਦੀ ਗੱਲ ਕਰਾਂ ਜਿੱਥੇ ਅਸੀਂ ਅੱਜ ਬੈਠੇ ਹਾਂ, ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਹਿਲਾਂ ਕਦੇ ਕਿਸੇ ਨੇ, ਕਰਮਚਾਰੀ ਬਹੁਤ ਮਿਹਨਤ ਕਰਦੇ, ਪਰ ਜਦੋਂ ਤੱਕ ਕਰਮਚਾਰੀਆਂ ਨੂੰ ਉੱਪਰੋਂ ਪਲਾਨਿੰਗ ਨਹੀਂ ਮਿਲਣੀ, ਉੱਪਰੋਂ ਬਜਟ ਨਹੀਂ ਮਿਲਣਾ, ਉਦੋਂ ਤੱਕ ਕਰਮਚਾਰੀਆਂ ਦੀ ਜਿਹੜੀ ਇਕੱਲੀ ਮਿਹਨਤ ਹੈ ਉਹ ਵੀ ਜਿਹੜੀ ਉਹਦੇ ਨਾਲ ਬਹੁਤ ਵੱਡੇ ਨਤੀਜੇ ਨਹੀਂ ਨਿਕਲ ਸਕਦੇ। ਪਰ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ 2022 ਤੋਂ ਲੈ ਕੇ ਹੁਣ ਤੱਕ, ਜਦੋਂ ਤੋਂ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਰੋਪੜ ਸ਼ਹਿਰ ਦੇ ਵਿੱਚ ਇੱਕ ਨਵਾਂ 11 ਕੇਵੀ ਫੀਡਰ ਜਿਹੜਾ ਉਹਦੀ ਉਸਾਰੀ ਕੀਤੀ ਗਈ 41.5 ਲੱਖ ਰੁਪਏ ਦੇ ਨਾਲ। ਬੇਲਾ ਚੌਂਕ ਦੇ ਨਜ਼ਦੀਕ ਨਵੇਂ 11 ਕੇਵੀ ਫੀਡਰ ਦੀ ਉਸਾਰੀ ਕੀਤੀ ਗਈ। ਟਰਾਂਸਫਾਰਮਰਾਂ ਵੱਲ ਅੱਜ ਤੱਕ ਕਿਸੇ ਨੇ ਟਰਾਂਸਫਾਰਮਰਾਂ ਵੱਲ ਕਿਸੇ ਨੇ ਨਿਗਾਹ ਮਾਰ ਕੇ ਨਹੀਂ ਦੇਖੀ ਹੋਣੀ, ਕਿਸੇ ਸਰਕਾਰ ਨੇ, ਸਿਆਸਤਦਾਨਾਂ ਨੇ ਟਰਾਂਸਫਾਰਮਰਾਂ ਦੇ ਪੜਾਕੇ ਵੱਜਦੇ ਦੇਖੇ ਹੋਣੇ ਆ। ਪਰ ਹੁਣ ਕੋਈ 1, 2, 3, 4 ਨਹੀਂ, ਸਗੋਂ 74 ਟਰਾਂਸਫਾਰਮਰ ਜਿਹੜੇ ਹੈ ਉਹ ਰੋਪੜ ਸ਼ਹਿਰ ਦੇ ਵਿੱਚ 74 ਟਰਾਂਸਫਾਰਮਰ ਲੋਕਾਂ ਲਈ ਜਿਹੜੇ ਨਵੇਂ ਤਿਆਰ ਕੀਤੇ ਗਏ ਹੈ, ਜਿਨ੍ਹਾਂ ਵਿੱਚੋਂ 43 ਟਰਾਂਸਫਾਰਮਰ 1 ਕਰੋੜ 31 ਲੱਖ ਰੁਪਏ ਦੀ ਲਾਗਤ ਦੇ ਨਾਲ ਨਵੇਂ ਲਗਾਏ ਗਏ ਹੈ ਤੇ 31 ਟਰਾਂਸਫਾਰਮਰ ਐਸੇ ਹੈ ਜਿਨ੍ਹਾਂ ਦੀ 66 ਲੱਖ ਦੀ ਲਾਗਤ ਦੇ ਨਾਲ ਸਮਰੱਥਾ ਵਧਾਈ ਗਈ ਹੈ। ਟੋਟਲ ਇਹ 74 ਹੋ ਗਏ, 2 ਕਰੋੜ ਰੁਪਏ ਦੀ ਲਾਗਤ ਹੋ ਗਈ। ਐਦਾਂ ਹੀ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਇੱਕ 11 ਕੇਵੀ ਫੀਡਰ ਨਵਾਂ ਲਾਤਾ ਬੇਲਾ ਚੌਂਕ ਦੇ ਨਜ਼ਦੀਕ, ਹੁਣ ਇੱਕ 11 ਕੇਵੀ ਫੀਡਰ ਜਿਹੜਾ ਰੋਪੜ ਸ਼ਹਿਰ ਦੇ ਲਈ 85 ਲੱਖ ਦੀ ਲਾਗਤ ਨਾਲ 2-4 ਦਿਨ ਦੇ ਵਿੱਚ ਹੋਰ ਨਵਾਂ ਸ਼ੁਰੂ ਕੀਤਾ ਜਾ ਰਿਹਾ। ਔਰ ਰੋਪੜ ਸ਼ਹਿਰ ਵਾਲਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ 1978 ਦੇ ਵਿੱਚ, 1978 'ਚ ਰੋਪੜ ਸ਼ਹਿਰ ਦੇ ਵਿੱਚ 66 ਕੇਵੀ ਗ੍ਰਿਡ ਜਿਹੜਾ ਹੋਂਦ ਵਿੱਚ ਆਇਆ ਸੀਗਾ, ਸਬ ਸਟੇਸ਼ਨ ਜਿਹੜਾ 1978 ਤੋਂ ਬਾਅਦ ਚ ਅੱਜ ਤੱਕ ਕਿਸੇ ਨੇ ਬਾਤ ਨਹੀਂ ਪੁੱਛੀ। ਇਹ ਤੁਸੀਂ ਸਾਰੇ ਜਾਣਦੇ ਆ ਕਿ 78 ਤੋਂ ਲੈ ਕੇ ਹੁਣ ਤੱਕ ਰੋਪੜ ਸ਼ਹਿਰ ਦੀ ਲੋੜ ਕਿੰਨੀ ਵੱਧ ਗਈ, ਕਿੰਨੀ ਆਬਾਦੀ ਵੱਧ ਗਈ, ਕਿੰਨੀਆਂ ਕਲੋਨੀਆਂ ਵੱਧ ਗਈਆਂ। ਪਰ ਹੁਣ ਪਹਿਲੀ ਵਾਰ ਰੋਪੜ ਸ਼ਹਿਰ 'ਚ ਮਹਾਰਾਜਾ ਰਣਜੀਤ ਸਿੰਘ ਪਾਰਕ ਦੇ ਨੇੜੇ ਨਵਾਂ 66 ਕੇਵੀ ਗ੍ਰਿਡ ਲਗਾਇਆ ਜਾ ਰਿਹਾ 10 ਕਰੋੜ ਰੁਪਏ ਦੀ ਲਾਗਤ ਨਾਲ, ਜਿਹੜਾ ਕਿ 1978 ਤੋਂ ਬਾਅਦ 'ਚ ਪਹਿਲੀ ਵਾਰ ਲੱਗੇਗਾ। ਐਦਾਂ ਹੀ 74 ਟਰਾਂਸਫਾਰਮਰ ਤਾਂ ਜਿਹੜੇ ਪਹਿਲਾਂ ਲੱਗ ਗਏ, ਹੁਣ ਹੋਰ ਦਸੰਬਰ 26 ਤੱਕ, ਦਸੰਬਰ 2026 ਤੱਕ ਰੋਪੜ ਸ਼ਹਿਰ ਦੇ ਵਿੱਚ 37 ਟਰਾਂਸਫਾਰਮਰ ਹੋਰ ਨਵੇਂ ਲਾਏ ਜਾ ਰਹੇ ਹੈ। ਟੋਟਲ ਕਿੰਨੇ ਹੋ ਜਾਣੇ ਆ ਜੀ? 74 ਪਲੱਸ 37, ਕਰੀਬ ਕਰੀਬ 111 ਹੋ ਜਾਣੇ ਆ। ਸੋ ਇੰਨਾ ਵੱਡਾ ਸੁਧਾਰ ਰੋਪੜ ਸ਼ਹਿਰ ਲਈ, ਰੋਪੜ ਜ਼ਿਲ੍ਹੇ ਲਈ, ਪੰਜਾਬ ਲਈ ਬਿਜਲੀ ਦੇ ਖੇਤਰ 'ਚ ਪਹਿਲਾਂ ਕਦੇ ਨਹੀਂ ਹੋਇਆ, ਜਿਹੜਾ 2022 ਤੋਂ ਲੈ ਕੇ ਹੁਣ ਤੱਕ ਹੋਇਆ ਜਾਂ ਜਿਹੜਾ ਅੱਗੇ ਹੋਣ ਜਾ ਰਿਹਾ। ਸੋ ਅੱਜ ਦਾ ਦਿਨ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਸਾਡੇ ਬਿਜਲੀ ਮੰਤਰੀ ਅਰੋੜਾ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਬਿਜਲੀ ਦੇ ਖੇਤਰ ਦੇ ਲਈ ਕ੍ਰਾਂਤੀਕਾਰੀ ਦਿਨ ਹੈ। ਇਹਦੇ ਲਈ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ, ਅਰੋੜਾ ਜੀ ਦਾ ਧੰਨਵਾਦ ਕਰਦਾ, ਉੱਥੇ ਹੀ ਮੈਂ ਬਹੁਤ-ਬਹੁਤ ਮੁਬਾਰਕਬਾਦ ਵੀ ਦਿੰਦਾ ਔਰ ਧੰਨਵਾਦ ਵੀ ਕਰਦਾ ਤਮਾਮ ਬਿਜਲੀ ਬੋਰਡ ਦੇ ਕਰਮਚਾਰੀਆਂ ਦਾ, ਅਫਸਰਾਂ ਦਾ, ਜਿਹੜੇ ਦਿਨ ਰਾਤ ਇਸ ਢਾਂਚੇ ਨੂੰ ਮਜ਼ਬੂਤ ਕਰਨ ਦੇ ਲਈ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ, ਆਪਣੀ ਡਿਊਟੀ ਨਿਭਾਉਂਦੇ ਆ।